ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ। ਬਰਗਾੜੀ ਪਿੰਡ ਆ, ਜਦੋਂ ਆਪਾਂ ਫਰੀਦਕੋਟ ਤੋਂ ਬਠਿੰਡੇ ਵਾਲੇ ਪਾਸੇ ਨੂੰ ਜਾਂਦੇ ਆ, ਕੋਟਕਪੂਰਾ ਲੰਘਣ ਤੋਂ ਬਾਅਦ ਵੱਡੇ ਹਾਈਵੇ ਦੇ ਉੱਤੇ ਹੀ ਪਿੰਡ ਆਉਂਦਾ ਵਾ ਬਰਗਾੜੀ ਮਿੱਤਰੋ। ਤੇ ਜਦੋਂ ਤੁਸੀਂ ਕੋਟਕਪੂਰੇ ਤੋਂ ਬਰਗਾੜੀ ਵਾਲੇ ਪਾਸੇ ਨੂੰ ਆਓਗੇ, ਬਰਗਾੜੀ ਪਿੰਡ ਦੇ ਵਿੱਚ ਵੜਦਿਆਂ ਸਾਰ ਪਹਿਲੇ ਕੱਟ ਤੋਂ ਜਦੋਂ ਤੁਸੀਂ ਥੋੜ੍ਹਾ ਜਿਹਾ ਅੰਦਰ ਨੂੰ ਮੁੜੋਗੇ ਤੇ ਨਾਲ ਹੀ ਚਿੱਟੀ ਪੱਟੀ ਵਾਲੀ ਸੜਕ ਮੁੜ ਆਉਂਦੀ। ਉਹ ਸੜਕ ਮੁੜ ਕੇ ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਸ ਥੋੜ੍ਹੀ ਜਿਹੀ ਵਾਟ ਅੱਗੇ ਹੀ ਬਾਈ ਉਹਨਾਂ ਦਾ ਆ ਕੇ ਰਹਿਣ ਵਸੇਰਾ ਵਾ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਬਾਈ ਹੁਣਾਂ ਦੇ ਕੋਲੇ ਇੱਕ ਕ੍ਰਾਸ ਬਰੀਡ ਦੇ ਵਿੱਚ ਗਾਂ ਵਿਕਾਊ ਆ ਮਿੱਤਰੋ। ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਕਰਦੇ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ ਆ। ਉਹ ਮਿਲਦੇ ਆ ਵੀਰ ਤੋਂ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ, ਠੀਕ ਹੈ ਸਾਰੇ ਜੀ।
ਅੱਛਾ, ਨਾਮ ਦੱਸ ਦੀ ਵੀਰੇ ਕਿਵੇਂ ਜੀ?
ਮੇਰਾ ਨਾਮ ਵੀਰ ਜੀ ਗੁਰਪ੍ਰੀਤ ਸਿੰਘ ਗੋਰਾ ਜੀ, ਪਿੰਡ ਬਰਗਾੜੀ ਆ।
ਜੀ।
ਤੇ
ਅੱਛਾ ਗੁਰਪ੍ਰੀਤ ਵੀਰੇ, ਆਪਾਂ ਇੱਕ ਗਾਂ ਵੇਚਣੀ ਹੈ ਹਨਾ ਬਈ?
ਹਾਂਜੀ।
ਤੇ ਆਪਣਾ ਪਹਿਲਾਂ ਘਰ ਕਿੱਥੇ ਜਾ ਗਿਆ ਵੀਰੇ ਬਰਗਾੜੀ ਪਿੰਡ ਦੇ ਵਿੱਚ?
ਬਰਗਾੜੀ ਵਿੱਚ ਆਪਣਾ ਵੀਰੇ ਇਹ ਆ ਗਿਆ ਬੁਰਜ ਹਰੀਕਾ ਰੋਡ ਦੇ ਮੇਨ ਰੋਡ ਤੋਂ ਉਤਰਨ ਸਾਰ ਨਾਲ ਹੀ ਘਰ ਆਪਣਾ ਜੀ।
ਠੀਕ ਹੈ ਵੱਡੇ ਬਾਈ।
ਹਾਂਜੀ।
ਅੱਛਾ, ਗਾਂ ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਤੀਜਾ ਸੂਆ ਗਾਂ ਦਾ ਜੀ ਇਹਦਾ।
ਠੀਕ ਹੈ ਵੀਰੇ।
ਤੇ ਇਹਦੇ ਛੇ ਦਿਨ ਪਏ ਆ ਜੀ ਹਲੇ।
ਕਿੰਨੇ ਦਿਨ ਪਏ ਵੀਰੇ ਇਹਦੇ? ਦਿਨ ਪੂਰੇ ਹੋਣ ਦੇ?
ਹਾਂਜੀ, ਦਿਨ ਪੂਰੇ ਹੋਣ ਚ।
ਠੀਕ ਹੈ ਵੀਰੇ। ਕਿੰਨਾ ਦੁੱਧ ਦੇ ਦਿੰਦੀ ਹੈ ਵੀਰੇ?
ਇਹਦਾ ਪੱਚੀ ਲੀਟਰ ਪਲੱਸ ਆ ਜੀ।
ਠੀਕ ਹੈ ਵੱਡੇ ਬਾਈ।
ਹਾਂਜੀ।
ਹੁਣ ਇਹਦਾ ਟੀਕਾ ਭਰਾਇਆ ਹੋਇਆ ਜਾਂ ਚੰਗਾ ਭਰਾਇਆ ਕਿ ਨਾਰਮਲੀ ਭਰਾਇਆ ਹੋਇਆ?
ਨਹੀਂ, ਟੀਕਾ ਵਧੀਆ ਭਰਾਇਆ ਹੋਇਆ।
ਠੀਕ ਹੈ, ਵਧੀਆ ਭਰਾਇਆ ਹੋਇਆ।
ਹਾਂਜੀ, ਬਹੁਤ ਬਹੁਤ ਹੀ ਵਧੀਆ, ਠੰਡੀ ਸੀਲ ਹੈ ਜੀ।
ਚੋਣ ਚਾਣ ਨੂੰ ਠੰਡੀ ਸੀਲ ਆ ਵੀਰੇ? ਠੀਕ ਹੈ ਵੀਰੇ, ਠੀਕ ਆ।
ਹਾਂਜੀ, ਸਾ ਸਾਰਾ ਕੁਛ ਓਕੇ ਹੈ ਜੀ।
ਤੇ ਥਣ ਥੁਣ ਓਕੇ ਆ ਜਾਵਾਂ ਹੈ? ਠੀਕ ਹੈ। ਜੇ ਕੋਈ ਆਪਣੇ ਵਰਗੇ ਘਰੇ ਰੱਖਣ ਵਾਲਾ ਭਾਈ ਲੈ ਜੇ, ਕੋਈ ਯਾਦ ਕਰਾ ਕਰੂਗਾ ਨਾ ਬੰਦਾ?
ਬਿਲਕੁਲ ਬਿਲਕੁਲ ਯਾਦ ਕਰੂਗਾ ਜੀ।
ਠੀਕ ਹੈ, ਠੀਕ ਹੈ ਵੀਰੇ। ਰੇਟ ਵੀ ਵੀਰੇ ਕੀ ਰੱਖਿਆ ਆਪਾਂ ਇਹਦਾ ਬਾਈ?
ਰੇਟ ਆਪਾਂ ਪਚਾਨਵੇਂ ਹਜ਼ਾਰ ਰੱਖਿਆ ਜੀ ਇਹਦਾ।
ਪਚਾਨਵੇਂ ਹਜ਼ਾਰ ਰੁਪਇਆ। ਮਾਣ ਤਾਣ ਹੋ ਜੂ ਵਿੱਚੋਂ ਵੀਰੇ?
ਹਾਂਜੀ, ਬਿਲਕੁਲ ਹੋਊਗਾ ਜੀ।
ਠੀਕ ਹੈ ਵੀਰੇ, ਕੱਢਿਓ ਬਾਹਰ ਨੂੰ, ਤੋੜ ਦਿਓ ਭਰਾ ਜੀ, ਖੋਲਿਓ।
ਹਾਂਜੀ।
ਲੈ ਵੀ ਮਿੱਤਰੋ, ਸੂਣ ਵਾਲੀ ਆ, ਛੇ ਦਿਨ ਹਜੇ ਬਾਕੀ ਆ। ਲੇਵੇ ਦਾ ਡਿਜ਼ਾਈਨ ਆ ਜਿਹੜਾ, ਉਹ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਪੰਜਾਬੀ ਦੇ ਵਿੱਚ ਟੁੱਟਵਾਂ ਲੇਵਾ, ਉਸ ਤਰੀਕੇ ਦਾ, ਪਰ ਇੰਨਾ ਨਜਾਇਜ਼ ਲੇਵਾ ਵੀ ਨਹੀਂ ਟੁੱਟਵਾਂ ਕਹਿ ਸਕਦੇ ਤੁਸੀਂ ਵੀ। ਮੰਨ ਲਓ ਜਿਵੇਂ ਦੀ ਗਾਂ ਦੀ ਬਾਡੀ ਬਣਤਰ ਆ, ਜਿਵੇਂ ਦੀ ਗਾਂ ਦੇ ਅੰਗਾਰ ਆ, ਉਵੇਂ ਦੇ ਇਸ ਗਾਂ ਦੇ ਹਿਸਾਬ ਨਾਲ ਮਧਰੀ ਡੋਲ ਦੇ ਵਿੱਚ ਆ। ਕਰਮ ਵਾਲੀ ਬਰੀਕੀ ਚੰਗੀ ਆ ਬਈ, ਕ੍ਰੋਸ ਪਣ ਦੇ ਵਿੱਚ ਪੈਂਦੀ ਆ, ਸੂਣ ਵਾਲੀ ਆ, ਹਜੇ ਅੱਠ ਦਸ ਦਿਨ ਇਹਨੇ ਲੈ ਜਾਣੇ ਆ ਵੀਰੇ। ਟੌਰਾਂ ਨਾਲ ਬਣਦੀ ਬਣਾਉਂਦੀ ਨੇ। ਥੱਲੋਂ ਥਣ ਬਹੁਤ ਚੰਗਾ ਲੱਗਾ ਹੋਇਆ, ਇਹਨੂੰ ਦੇਖ ਸਕਦੇ ਤੁਸੀਂ, ਚਾਰੇ ਥਣ ਗੁਲਾਬੀ ਆ। ਲੇਵੇ ਦਾ ਲਿਬਾਸ ਇੱਕੋ ਜਿਹਾ, ਮਤਲਬ ਮੋੜ ਦੀ ਚੌੜਾਈ ਲੰਬਾਈ ਇੱਕੋ ਜਿਹੀ ਆ ਕਰਮ ਵਾਲੀ ਦਾ ਮਿੱਤਰੋ। ਫਿਰ ਤੁਸੀਂ ਦੇਖ ਸਕਦੇ ਆ, ਵੱਡੀ ਗੱਲ ਇਹ ਆ ਵੀਰੇ ਕਿ ਇਹਦੇ ਜਿਹੜਾ ਲੇਵਾ ਵਾ ਉਹ ਪੱਟਾ ਥੋੜ੍ਹਾ ਜਿਹਾ, ਜਿਹੜਾ ਗੋਡੇ ਆ ਥੋੜ੍ਹਾ ਜਿਹਾ ਥਾਣੀ ਥੱਲੇ ਨੂੰ ਜਾਂਦੇ ਆ। ਜਿਹੜਾ ਬਾਹਲਾ ਟੁੱਟਵਾਂ ਲੇਵਾ ਹੁੰਦਾ ਉਹ ਮੰਨ ਲਓ ਤੁਸੀਂ ਨਜਾਇਜ਼ ਹੁੰਦਾ ਇਹਦਾ। ਜੇ ਤੁਸੀਂ ਉਚਾਈ ਵੇਖਦੇ ਆ, ਇਹਦੀ ਲੰਬਾਈ ਲੇਵੇ ਦੀ ਵੇਖਦੇ ਆ ਤਾਂ ਇੱਕੋ ਜਿਹੀ ਮੋੜਦੀ ਆ, ਬਸ ਥੱਲੇ ਨੂੰ ਥੋੜ੍ਹੀ ਜਿਹੀ ਢਲਾਣ ਵੱਧ ਮ ਦਿੱਤੀ ਹੋਈ ਆ। ਇਹ ਹੋ ਸਕਦਾ ਵੀ ਭਰਨ ਤੋਂ ਬਾਅਦ ਡਿਜ਼ਾਈਨ ਹੋਰ ਬਦਲ ਜਾਵੇ ਹਜੇ ਭਾਵੇਂ, ਕਿਉਂਕਿ ਹਫ਼ਤੇ ਦੀ ਗਾਂ ਕੱਚੀ ਆ, ਗਾਂ ਨੂੰ ਸੱਤ ਦਿਨ ਬਹੁਤ ਹੁੰਦੇ ਬਣਨ ਲਈ ਬਈ।
ਬਾਕੀ ਦਰਮਿਆਨੇ ਸਾਈਜ਼ ਦੇ ਵਿੱਚ ਆ, ਬਾਹਲੀ ਵੱਡੀ ਛੋਟੀ ਨਹੀਂ ਵੀਰੇ, ਕ੍ਰੋਸ ਪਾਣ ਦੇ ਵਿੱਚ ਪੈਂਦੀ ਆ। ਦੁੱਧ ਦਾ ਰਿਕਾਰਡ ਜਿਹੜਾ ਦੱਸਿਆ ਹੀ ਆ ਤੁਹਾਨੂੰ ਮਾਲਕਾਂ ਨੇ, ਰੇਟ ਪਚਾਨਵੇਂ ਹਜ਼ਾਰ ਰੁਪਈਆ ਵਾ। ਚੰਗਾ ਸੀਮਨ ਲਵਾਇਆ ਹੋਇਆ ਵਾ। ਅਗਲੀ ਕਾਰਵਾਈ ਲਈ ਨੰਬਰ ਬਾਈ ਹੁਣਾਂ ਦਾ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ। ਬਾਈ, ਨੰਬਰ ਦੱਸਿਓ ਆਪਣਾ ਜੀ।
ਅਠਾਨਵੇਂ ਅੱਠ ਪਚਾਸੀ ਅਠੱਤਰ ਸੱਤ ਸੌ ਪੰਜਾਹ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਅੱਠ ਪਚਾਸੀ ਅਠੱਤਰ ਸੱਤ ਸੌ ਪੰਜਾਹ ਜੀ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਪਿੰਡ ਜਿਹੜਾ ਦੱਸ ਦਿੱਤਾ ਵਾ ਤੁਹਾਨੂੰ, ਜਾਣਕਾਰੀ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ ਵਾ ਆਪਾਂ। ਪਿੰਡ ਬਰਗਾੜੀਆ, ਜ਼ਿਲ੍ਹਾ ਫਰੀਦਕੋਟ।